ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਗੁਰਬਾਣੀ ਵਿਚਾਰ ਆਪ ਜੀ ਦੇ ਸਮਕਸ਼ ਭੇਟ ਕਰਾਂ। ਪੇਸ਼ਤਰ ਸਨਿਮਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਗੁਰਮਤਿ ਜੋ ਗੁਰੂ ਨਾਨਕ ਦੀ ਦੇਣ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਵਾਰੀ ਹੋਈ ਹੈ, ਸ਼ਿੰਗਾਰੀ ਹੋਈ ਹੈ। ਇਹ ਧਰਮ ਜਪ ਤੇ ਖੜਾ ਹੈ, ਜਾਪ ਤੇ ਖੜਾ ਹੈ। ਜਪ ਕੱਢ ਦਿਓ, ਜਾਪ ਕੱਢ ਦਿਓ, ਇਹ ਕੌਮ ਕੌਮ ਨਹੀਂ ਰਹਿੰਦੀ, ਇਹ ਧਰਮ ਧਰਮ ਨਹੀਂ ਰਹਿੰਦਾ। ਇਸ ਦੀ ਮੂਲ ਬੁਨਿਆਦ, ਇਸ ਦਾ ਥੰਮ, ਇਸ ਦੀਆਂ ਜੜ੍ਹਾਂ ਜਪ ਨੇ, ਜਾਪ ਨੇ। ਜਪ ਨੂੰ ਕੱਢ ਦੋ, ਜਾਪ ਨੂੰ ਕੱਢ ਦੋ, ਜਿਤਨੇ ਵੀ ਧਾਰਮਿਕ ਕਰਮ ਨੇ ਧੰਨ ਗੁਰੂ ਨਾਨਕ ਦੇਵ ਦੀ ਦੀ ਦ੍ਰਿਸ਼ਟੀ ਦੇ ਵਿੱਚ ਉਹ ਕਰਮ ਧਾਰਮਿਕ ਹੈ ਨਹੀਂ ਨਹੀਂ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜਿਤਨੇ ਵੀ ਧਾਰਮਿਕ ਕਰਮ ਨੇ ਜਪ ਤੋਂ ਬਿਨਾਂ ਨਿਸਫਲ ਸਮਝ, ਫਿਜ਼ੂਲ ਸਮਝ ਲੈ, ਵਿਅਰਥ ਸਮਝ ਲੈ, ਇਹਨਾਂ ਨੂੰ ਭਾਗ ਨਹੀਂ ਲੱਗਣਾ। ਤੇ ਜੇ ਭਾਗ ਲੱਗਿਆ ਵੀ ਤੇ ਸੰਸਾਰ, ਕਿਉਂਕਿ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈ, ਉਹਨਾਂ ਦੀ ਕੋਈ ਜੜ ਨਹੀਂ ਹੈ। ਕੋਈ ਵੀ ਧਾਰਮਿਕ ਕਰਮ ਹੈ, ਦਾਨ ਹੈ, ਪੁੰਨ ਹੈ, ਰੋਜ਼ ਦਾ ਗੁਰਦੁਆਰੇ ਆਉਣਾ ਹੈ, ਕਥਾ ਕੀਰਤਨ ਦਾ ਸੁਣਨਾ ਹੈ, ਇਸ ਤੋਂ ਇਲਾਵਾ ਲੰਗਰ ਦਾ ਬਣਾਉਣਾ ਹੈ, ਵੰਡਣਾ ਹੈ, ਤਰ੍ਹਾਂ ਤਰ੍ਹਾਂ ਦੇ ਹੋਰ ਪਰਉਪਕਾਰ ਨੇ, ਉਤਨੇ ਚਿਰ ਤੱਕ ਇਹ ਸਭ ਸੇਵਾ ਦੇ ਚ ਹੀ ਆ ਜਾਂਦੇ ਨੇ, ਸਿਮਰਨ ਦੇ ਚ ਨਹੀਂ, ਜਿਤਨੇ ਚਿਰ ਤੱਕ ਜਪ ਨਹੀਂ, ਜਾਪ ਨਹੀਂ। ਇਸ ਕੌਮ ਦੇ ਚ ਹੋਰ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਸਿਰਫ ਜਪ ਦੀ ਘਾਟ ਹੈ, ਸਿਰਫ ਜਾਪ ਦੀ ਘਾਟ ਹੈ, ਜੋ ਮੈਂ ਕੁਝ ਸਾਲਾਂ ਤੋਂ ਅਨੁਭਵ ਕਰ ਰਿਹਾ, ਬਾਕੀ ਕਿਸੇ ਚੀਜ਼ ਦੀ ਘਾਟ ਨਹੀਂ। ਹਰ ਕਲਾ ਦੇ 'ਚ, ਹਰ ਗੁਣ ਦੇ 'ਚ ਇਹ ਕੌਮ ਸੰਪੰਨ ਹੈ, ਸੰਪੂਰਨ ਹੈ, ਪਰ ਬੁਨਿਆਦਾਂ ਹਿੱਲ ਗਈਆਂ ਨੇ, ਜੜ੍ਹਾਂ ਸੁੱਕ ਗਈਆਂ ਨੇ। ਤੇ ਜੇ ਜੜ੍ਹਾਂ ਹੀ ਸੁੱਕ ਜਾਣ ਤਾਂ ਪੱਤੇ ਕਿੰਨੇ ਦਿਨ ਤੱਕ ਆਪਣੀ ਹਰਿਆਵਲੀ ਨੂੰ ਕਾਇਮ ਰੱਖ ਸਕਣਗੇ? ਬੁਨਿਆਦਾਂ ਹੀ ਕਮਜ਼ੋਰ ਹੋ ਜਾਣ ਤੇ ਇਹ ਮਹਿਲ ਕਿਤਨੇ ਦਿਨ ਤੱਕ ਖੜੇ ਰਹਿ ਸਕਦੇ ਹਨ?
ਜਪ ਜਾਪ ਬੁਨਿਆਦ ਹੈ, ਮੂਲ ਹੈ। ਜਪੋ ਤ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸਾਰੇ ਕਰਮ ਧਰਮ ਦੇ ਨਿਸਫਲ ਸਮਝ ਲੈ ਅਗਰ ਜਪ ਨਹੀਂ ਹੈ। ਦਾਨ ਨਿਸਫਲ ਹੈ, ਪੁੰਨ ਨਿਸਫਲ ਹੈ, ਤੀਰਥਾਂ ਦਾ ਰਟਨ ਨਿਸਫਲ ਹੈ, ਤਰ੍ਹਾਂ ਤਰ੍ਹਾਂ ਦੀ ਸੇਵਾ ਵੀ ਨਿਸਫਲ ਹੈ। ਹਰ ਕਰਮ ਦੇ ਚੋਂ ਹੰਕਾਰ ਦਾ ਜਨਮ ਹੋਵੇਗਾ, ਕੋਈ ਨਿਰੰਕਾਰ ਦਾ ਜਨਮ ਨਹੀਂ ਹੋਵੇਗਾ। ਤੂੰ ਕਰ ਲੰਗਰ ਦੀ ਸੇਵਾ, ਤੂੰ ਕਰ ਦਾਨ ਪੁੰਨ, ਸਭ ਹੰਕਾਰ ਪੈਦਾ ਹੋਵੇਗਾ। ਮੈਂ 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 ਹਾਂ, ਮੈਂ ਹਾਂ, ਮੈਂ ਹਾਂ। ਜਿਤਨਾ ਮਨੁੱਖ ਆਪਣੇ ਆਪ ਨੂੰ ਪ੍ਰਗਟ ਕਰਦਾ ਹੈ, ਉਸ ਮਨੁੱਖ ਦੇ ਉੱਤੇ ਵਿੱਚ ਉਤਨਾ ਹੀ ਪਰਮਾਤਮਾ ਛੁਪ ਜਾਂਦਾ ਹੈ। ਇੱਕ ਇੱਕ ਵਿਚਾਰ ਸੂਤਰ ਹੈ, ਧਿਆਨ ਨਾਲ ਸਰਵਨ ਕਰਨਾ। ਜਿਤਨਾ ਮਨੁੱਖ ਆਪਣੇ ਆਪ ਨੂੰ ਪ੍ਰਗਟ ਕਰਦਾ ਹੈ, ਉਸ ਮਨੁੱਖ ਦੇ ਅੰਦਰ ਉਤਨਾ ਹੀ ਪਰਮਾਤਮਾ ਛੁਪ ਜਾਂਦਾ ਹੈ। ਜਾਂ ਇੰਜ ਕਹਿ ਲਓ, ਜਿਤਨਾ ਮਨੁੱਖ ਪ੍ਰਗਟ ਹੈ ਉਤਨਾ ਹੀ ਪਰਮਾਤਮਾ ਛੁਪਿਆ ਹੋਇਆ ਹੈ। ਔਰ ਜਿਤਨਾ ਮਨੁੱਖ ਦੇ ਅੰਦਰ ਪਰਮਾਤਮਾ ਪ੍ਰਗਟ ਹੁੰਦਾ ਹੈ, ਮਨੁੱਖ ਦਾ ਉਤਨਾ ਹੀ ਮਿਟ ਜਾਂਦਾ ਹੈ। ਪਰਮਾਤਮਾ ਪੂਰਾ ਪ੍ਰਗਟ ਹੋ ਗਿਆ, ਮਨੁੱਖ ਪੂਰਾ ਹੀ ਮਿਟ ਗਿਆ, ਖਤਮ ਹੋ ਗਿਆ, ਮਨੁੱਖ ਨਹੀਂ ਰਿਹਾ, ਗੱਲ ਹੀ ਖਤਮ ਹੋ ਗਈ, ਇਹ ਮਨੁੱਖ ਨਹੀਂ ਰਿਹਾ। ਇਤੇ ਜਬ ਹਮ ਹੋਤੇ ਤਬ ਤੂੰ ਨਾਹੀ। ਜਦ ਮੈਂ ਵੀ ਕੁਝ ਸੀ, ਪਰਮਾਤਮਾ ਤੂੰ ਕਿੱਥੇ ਸੀ? ਤੂੰ ਕੁਝ ਵੀ ਨਹੀਂ ਸੀ, ਤੂੰ ਕੁਝ ਵੀ ਨਹੀਂ ਸੀ। ਬਹੁਤ ਸਾਰੀ ਮਨੁੱਖਾਂ ਦੀ ਦੁਨੀਆ 'ਚ ਪਰਮਾਤਮਾ ਕੀ ਹੈ? ਕੁਝ ਵੀ ਨਹੀਂ, ਕੁਝ ਵੀ ਨਹੀਂ। ਗੁਰਦੁਆਰੇ ਆਣਾ, ਦਾਨ ਪੁੰਨ ਕਰਨਾ, ਸੇਵਾ ਕਰਨੀ, ਕਥਾ ਕੀਰਤਨ ਸੁਣਨਾ, ਜਪ ਨਹੀਂ ਹੈ, ਜਾਪ ਨਹੀਂ ਹੈ, ਇਹ ਸਭ ਮੈਂ ਮੈਨੂੰ ਜਨਮ ਦੇਣਗੇ, ਤੂੰ ਤੂੰ ਨੂੰ ਜਨਮ ਨਹੀਂ ਦੇਣਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮੈਂ ਹਾਂ, ਮੈਂ ਮੈਂ ਹਾਂ, ਤੋ ਜਿਤਨਾ ਮੈਂ ਹਾਂ ਉਤਨਾ ਤੂੰ ਨਹੀਂ ਹੈ। ਤੋ ਪਤਾ ਨਹੀਂ ਕਿਤਨੇ ਮਨੁੱਖਾਂ ਦੀ ਦੁਨੀਆ ਵਿੱਚ ਪ੍ਰਮਾਤਮਾ ਨਹੀਂ ਹੈ, ਨਹੀਂ ਹੈ। ਖੁਲਾਸਾ ਤੇ ਮੈਂ ਬਾਅਦ ਵਿੱਚ ਕਰਾਂਗਾ। ਜੋ ਮੇਰੀ ਸਮਝ ਦੇ ਚ ਨਹੀਂ ਉਹ ਨਹੀਂ ਹੈ, ਜੋ ਮੇਰੀ ਯਾਦ ਦੇ ਚ ਨਹੀਂ ਉਹ ਨਹੀਂ ਹੈ। ਸੰਸਾਰ ਵਿੱਚ ਉਹੀ ਕੁਛ ਹੈ ਜੋ ਮੇਰੀ ਸਮਝ ਵਿੱਚ, ਜਗਤ ਵਿੱਚ ਉਹੀ ਕੁਛ ਹੈ ਜੋ ਮੇਰੀ ਯਾਦ ਦੇ ਵਿੱਚ, ਜੋ ਮੇਰੀ ਸਿਮਰਤੀ ਚ ਨਹੀਂ, ਜੋ ਮੇਰੀ ਯਾਦਾਂ ਦੇ ਚ ਨਹੀਂ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ।
ਜਿਤਨਾ ਅਗਿਆਨ ਹੈ, ਮੈਂ ਹਾਂ, ਮੈਂ ਹਾਂ, ਮੈਂ ਹਾਂ, ਜਿਤਨਾ ਗਿਆਨ ਹੈ, ਤੂੰ ਹੈ, ਤੂੰ ਹੈ, ਤੂੰ ਹੈ। ਇਸ ਵਾਸਤੇ ਕਹਿੰਦੇ ਨੇ ਸੰਸਾਰ ਅਗਿਆਨ ਤੇ ਖੜਾ ਹੈ, ਨਿਰੰਕਾਰ ਗਿਆਨ ਤੇ ਖੜਾ ਹੈ। ਸਿੱਖ ਜਗਤ ਦੇ ਤੇ ਗੁਰੂ ਹੀ ਗਿਆਨ ਹੈ, ਪਰਮਾਤਮਾ ਵੀ ਗਿਆਨ ਹੈ, ਗਿਆਨ ਹੀ ਭਗਵਾਨ ਹੈ, ਗਿਆਨ ਹੀ ਗੁਰੂ ਹੈ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਉਹ ਵੀ ਕੋਈ ਕੌਮ ਗਿਆਨੀ ਜੋ ਹੈ ਅਗਿਆਨੀ, ਲੇਕਿਨ ਸਿੱਖ ਅਗਿਆਨੀ ਨਹੀਂ ਚਾਹੀਦਾ। ਇਸ ਦਾ ਤੇ ਗੁਰੂ ਗਿਆਨ, ਇਸ ਦਾ ਤੇ ਰੱਬ ਹੀ ਗਿਆਨ। ਕਿਉਂ? ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਖੁਲਾਸਾ ਕਿਸੇ ਵਕਤ ਫਿਰ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਔਰ ਜੋ ਮੇਰੀ ਯਾਦ ਦੇ ਚ ਨਹੀਂ, ਨਹੀਂ ਹੈ, ਹੈ ਹੀ ਨਹੀਂ। ਜੋ ਮੇਰੀ ਸਮਝ ਦੇ ਚ ਨਹੀਂ ਆਇਆ, ਉਹ ਮੇਰੀ ਦੁਨੀਆ 'ਚ ਕਿਸ ਤਰ੍ਹਾਂ ਹੋ ਸਕਦਾ ਹੈ? ਔਰ ਜੋ ਮੇਰੀ ਯਾਦ ਦੇ ਚ ਨਹੀਂ ਆਇਆ, ਉਹ ਮੇਰੀ ਦੁਨੀਆ 'ਚ ਕਿਸ ਤਰ੍ਹਾਂ ਹੋ ਸਕਦਾ ਹੈ? ਭਾਵੇਂ ਹੈ ਪਰ ਮੇਰੀ ਸਮਝ 'ਚ ਨਹੀਂ ਹੈ ਤਾਂ ਨਹੀਂ ਹੈ। ਭਾਵੇਂ ਹੈ ਪਰ ਮੇਰੀ ਯਾਦ ਦੇ 'ਚ ਨਹੀਂ ਹੈ ਤਾਂ ਨਹੀਂ ਹੈ, ਨਹੀਂ ਹੈ। ਇਸ ਦੁਨੀਆ ਦੇ 'ਚ, ਜਿਨ੍ਹਾਂ ਦੀ ਦੁਨੀਆ 'ਚ ਪਰਮਾਤਮਾ ਹੈ, ਸੈਂਕੜਿਆਂ 'ਚ ਇੱਕ ਨਹੀਂ, ਹਜ਼ਾਰਾਂ 'ਚ ਇੱਕ ਨਹੀਂ, ਕੋਈ ਕਰੋੜਾਂ 'ਚ ਇੱਕ, ਬਾਕੀਆਂ ਦੀ ਦੁਨੀਆ 'ਚ ਨਹੀਂ ਹੈ। ਭਾਵੇਂ ਹੈ, ਨਹੀਂ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ ਚੀਤ, ਯਾਦ ਦੇ 'ਚ, ਸਿਮਰਤੀ ਦੇ 'ਚ ਉਹੀ ਕੁਛ ਹੈ ਜੋ ਮੇਰੀ ਯਾਦ ਦੇ 'ਚ ਹੈ, ਉਹੀ ਕੁਛ ਹੈ ਜੋ ਮੇਰੀ ਸਮਝ ਦੇ 'ਚ ਹੈ। ਜੋ ਮੇਰੀ ਸਮਝ ਦੇ 'ਚ ਨਹੀਂ, ਨਹੀਂ ਹੈ। ਜੋ ਮੇਰੀ ਯਾਦ ਦੇ 'ਚ ਨਹੀਂ ਹੈ, ਨਹੀਂ ਹੈ। ਇੱਥੇ ਦੋ ਘੰਟੇ ਬੈਠੇ, ਮੇਰੀ ਸਮਝ 'ਚ ਨਹੀਂ ਹੈ ਤਾਂ ਗੁਰੂ ਨਹੀਂ ਹੈ, ਗੁਸਤਾਖੀ ਮਾਫ, ਨਹੀਂ ਹੈ ਪਰਮਾਤਮਾ। ਮੇਰੀ ਯਾਦ ਦੇ 'ਚ ਨਹੀਂ ਹੈ ਤਾਂ ਗੁਰਦੁਆਰੇ ਦੇ 'ਚ ਵੀ ਪਰਮਾਤਮਾ ਨਹੀਂ ਹੈ। ਮੇਰੀ ਯਾਦ ਦੇ 'ਚ ਹੈ ਤਾਂ ਮੈਂ ਬਾਜ਼ਾਰ ਦੇ 'ਚ ਵੀ ਬੈਠਾ ਤਾਂ ਪਰਮਾਤਮਾ ਹੈ, ਈਸ਼ਵਰ ਹੈ। ਮੇਰੀ ਸਮਝ ਦੇ 'ਚ ਨਹੀਂ ਤਾਂ ਮੈਂ ਗੁਰਦੁਆਰੇ 'ਚ ਬੈਠਾ ਤਾਂ ਵੀ ਗੁਰੂ ਨਹੀਂ ਹੈ, ਪਰਮਾਤਮਾ ਨਹੀਂ ਹੈ। ਪਰ ਮੇਰੀ ਸਮਝ ਦੇ 'ਚ ਹੈ ਤੇ ਮੈਂ ਆਪਣੇ ਘਰ ਵੀ ਬੈਠਾ ਤਾਂ ਮੇਰਾ ਘਰ ਵੀ ਗੁਰਦੁਆਰਾ ਬਣ ਗਿਆ, ਕਿਉਂਕਿ ਮੇਰੀ ਸਮਝ 'ਚ ਹੈ, ਮੇਰੀ ਯਾਦ ਦੇ 'ਚ। ਤੋ ਮੁਖਤਸਰ ਮੈਂ ਅਰਜ਼ ਕਰਾਂ, ਸਿੱਖ ਜਗਤ, ਸਿੱਖ ਕੌਮ, ਸਿੱਖ ਧਰਮ ਜਪ ਤੇ ਖੜਾ ਹੈ, ਜਾਪ ਤੇ ਖੜਾ ਹੈ। ਬਦਕਿਸਮਤੀ ਹੈ, ਇਸ ਕੌਮ ਕੋਲ ਸਭ ਕੁਝ ਹੈ, ਜਪ ਨਹੀਂ ਹੈ, ਜਾਪ ਨਹੀਂ ਹੈ। ਕੀ ਹੋਇਆ? ਕੋਈ ਹਜ਼ਾਰਾਂ ਦੇ ਚੋਂ ਇੱਕ ਅੱਧ ਜਪ ਕਰਦਾ ਹੋਇਆ। ਕੀ ਹੋਇਆ? ਕਿਧਰੇ ਲੱਖਾਂ ਦੇ ਚ ਇੱਕ ਅੱਧ ਨੂੰ ਜਪ ਦਾ ਰਸ ਆਂਦਾ ਹੋਇਆ। ਇਹ ਕੋਈ ਗਿਣਤੀ ਹੈ ਕਿ ਕਰੋੜਾਂ ਦੇ ਚ ਜਪ ਕਰਦਾ ਕਰਦਾ ਕੋਈ ਉਸ ਦਾ ਰੂਪ ਹੋ ਗਿਆ ਹੋਵੇ? ਇਹ ਤਾਂ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ। ਇਹ ਤੇ ਨਿਰਾਸ਼ਾਜਨਕ ਗੱਲ ਹੈ। ਬਾਕੀ ਦਾਨੀ ਸਾਰੇ ਮਿਲ ਜਾਣਗੇ, ਸੇਵਾ ਕਰਨ ਵਾਲੇ ਬਥੇਰੇ ਮਿਲ ਜਾਣਗੇ। ਔਰ ਮੈਂ ਅਰਜ਼ ਕਰਾਂ, ਕਰੋੜਾਂ ਦਾ ਦਾਨ ਕਰਨਾ ਵੀ ਸੇਵਾ ਹੈ, ਸਿਮਰਨ ਨਹੀਂ ਹੈ। ਮਿਹਨਤ ਨਾਲ ਧਨ ਕਮਾਇਆ, ਦਾਨ ਕੀਤਾ, ਸੇਵਾ ਹੈ। ਅੱਠ ਘੰਟੇ ਸੇਵਾ ਕਰਨ ਵਾਲਾ ਇੱਕ ਮਿੰਟ ਜਪ ਨਹੀਂ ਕਰ ਸਕੇਗਾ, ਮੁਸ਼ਕਿਲ ਹੈ, ਔਖਾ ਹੈ। ਖੁਲਾਸਾ ਤੇ ਮੈਂ ਤੁਹਾਡੇ ਸਾਹਮਣੇ ਫਿਰ ਰੱਖਾਂਗਾ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜੀ ਰਚਨਾ ਨਿਕਲੀ ਅਜ਼ੀਮ, ਜੋ ਖੁਦਾਈ ਕਲਾਮ ਨਿਕਲਿਆ, ਜੋ ਖਸਮ ਦੀ ਬਾਣੀ ਨਿਕਲੀ, ਜੋ ਬ੍ਰਹਮ ਦਾ ਗਿਆਨ ਨਿਕਲਿਆ, ਉਸ ਦਾ ਨਾਂ ਹੈ ਜਪ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚੇਤਨਾ ਤੋਂ ਜਿਹੜੀ ਗਹਿਰਾਈ ਨਿਕਲੀ, ਜੋ ਬੋਲ ਨਿਕਲੇ, ਜੋ ਗਿਆਨ ਨਿਕਲਿਆ, ਉਸ ਦਾ ਨਾਂ ਹੈ ਜਾਪ। ਤੋ ਇੰਜ ਕਹਿ ਲੋ, ਸਿੱਖ ਜਗਤ ਜਪ ਤੇ ਖੜਾ ਹੈ, ਜਾਪ ਤੇ ਖੜਾ ਹੈ। ਜਪ ਕੱਢ ਦਿਓ, ਜਾਪ ਕੱਢ ਦਿਓ, ਇਹ ਕੌਮ ਕੌਮ ਨਹੀਂ ਹੈ। ਜ਼ਿਆਦਾ ਮੈਂ ਨਾ ਕੁਛ ਆਖਾਂ, ਕਿਉਂਕਿ ਹਰ ਬੰਦੇ ਦਾ ਆਪਣਾ ਆਪਣਾ ਹਾਜ਼ਮਾ ਹੁੰਦਾ ਹੈ, ਗੱਲ ਕਿਤਨੀ ਕੋਈ ਪਚਾ ਸਕਦਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅੱਜ ਤੇ ਮੈਂ ਥੋੜ੍ਹੀ ਜਿਹਾ ਜਾਪ ਸਾਹਿਬ ਦੀਆਂ ਕੁਝ ਪੰਕਤੀਆਂ ਤੁਹਾਡੇ ਸਾਹਮਣੇ ਰੱਖਣੀਆਂ ਨੇ, ਕਿਉਂਕਿ ਦੋ ਚਾਰ ਦਿਨਾਂ ਦਾ ਕੁਝ ਉਨੀਂਦਰਾ ਚੱਲ ਰਿਹਾ ਤਾਂ ਸਰੀਰ ਇਸ ਤਰ੍ਹਾਂ। ਤੋ ਮੈਂ ਜਾਪ ਸਾਹਿਬ ਦੀਆਂ ਕੁਝ ਪੰਕਤੀਆਂ, ਜਾਪ ਸਾਹਿਬ ਦਾ ਤੀਸਰਾ ਛੰਦ, ਤੀਸਰਾ ਛੰਦ। ਜਾਪ ਸਾਹਿਬ ਸਾਰੀ ਛੰਦਾਂ ਦੀ ਬਾਣੀ ਹੈ। ਛੰਦ ਨੇ ਚਾਚਰੀ ਛੰਦ, ਭੁਜੰਗ ਪ੍ਰਿਆ ਛੰਦ, ਏਕ ਅਚਰੀ ਛੰਦ, ਸਭ ਛੰਦ ਹੀ ਛੰਦ ਨੇ। ਸ਼ਾਇਰੀ ਦਾ, ਕਵਿਤਾ ਦਾ ਆਪਣਾ ਇੱਕ ਨਮੂਨਾ ਹੈ ਛੰਦ। ਜੈਸੇ ਉਰਦੂ ਸ਼ਾਇਰੀ ਦੇ ਵਿੱਚ ਕਿੱਤਾ ਹੈ, ਗਜ਼ਲ ਹੈ, ਨਜ਼ਮ ਹੈ, ਰੁਬਾਈ ਹੈ। ਜੈਸੇ ਭਾਈ ਨੰਦ ਲਾਲ ਦੀ ਬਾਣੀ ਨੂੰ ਅਸੀਂ ਕਹਿੰਦੇ ਹਾਂ ਗਜ਼ਲਾਂ ਨੇ, ਗਜ਼ਲਾਂ ਭਾਈ ਨੰਦ ਲਾਲ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਜ਼ੀਮ ਰਚਨਾ ਜਾਪ ਸਾਹਿਬ ਨੂੰ, ਜ਼ਫਰਨਾਮੇ ਨੂੰ ਵਿਦਵਾਨ ਕਹਿੰਦੇ ਨੇ ਗਜ਼ਲ ਹੈ, ਨਜ਼ਮ ਹੈ ਤੇ ਗਜ਼ਲ ਦੋਵੇਂ ਇਕੱਠੀਆਂ ਨੇ।
ਕਿਧਰੇ ਕਿੱਤਾ ਹੈ, ਕਿਧਰੇ ਰਵਾਈ ਹੈ। ਇਸ ਤਰ੍ਹਾਂ ਹਿੰਦੀ, ਸੰਸਕ੍ਰਿਤ ਤੇ ਭਾਰਤੀ ਲੋਕਲ ਭਾਸ਼ਾਵਾਂ ਦੇ ਵਿੱਚ ਜਿਹੜੀ ਕਵਿਤਾ ਹੈ, ਉਸ ਦੀ ਜਿਹੜੀ ਰੂਪ ਰੇਖਾ ਹੈ, ਉਹਦੇ 'ਚ ਕਵਿਤ ਨੇ, ਸਵਈਏ ਨੇ, ਦੋਹੇ ਨੇ, ਸ਼ਲੋਕ ਨੇ, ਪੌੜੀਆਂ ਨੇ, ਇਸ ਤੋਂ ਇਲਾਵਾ ਛੰਦ ਨੇ ਔਰ ਪਦੇ ਨੇ। ਪਦੇ ਕਈ ਤਰ੍ਹਾਂ ਦੇ ਨੇ, ਦੁਪਦੇ, ਤਿਪਦੇ, ਚੌਪਦੇ, ਪੰਚਪਦੇ, ਅਸ਼ਟਪਦੀਆਂ, ਬਹੁਤ ਕੁਝ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਜ਼ਿਆਦਾ ਛੰਦਾਂ ਦੇ ਵਿੱਚ ਹੈ, ਜਦ ਕਿ ਗੁਰੂ ਨਾਨਕ ਦੀ ਬਹੁਤ ਸਾਰੀ ਬਾਣੀ ਸ਼ਲੋਕਾਂ ਦੇ ਵਿੱਚ ਹੈ, ਪੌੜੀਆਂ ਦੇ ਵਿੱਚ, ਜਾਂ ਫਿਰ ਇੰਜ ਕਹਿ ਲਈਏ ਪਦਿਆਂ ਦੇ ਵਿੱਚ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜ਼ਿਆਦਾ ਬਾਣੀ ਛੰਦਾਂ ਦੇ ਵਿੱਚ ਹੈ, ਕੁਛ ਬਾਣੀ ਸਵਈਆਂ ਦੇ ਵਿੱਚ ਹੈ, ਕਵਿਤਾਂ ਦੇ ਵਿੱਚ, ਪਦਿਆਂ ਦੇ ਵਿੱਚ ਨਹੀਂ ਹੈ, ਸ਼ਲੋਕਾਂ ਦੇ ਵਿੱਚ ਬਹੁਤ ਘੱਟ ਹੈ। ਛੰਦ ਹੀ ਛੰਦ ਨੇ, ਸਵਈਏ ਹੀ ਸਵਈਏ ਨੇ। ਤੋ ਜਾਪ ਸਾਹਿਬ ਦਾ ਇੱਕ ਛੰਦ ਜੋ ਆਰੰਭ ਹੁੰਦਾ ਹੈ, ਅਰੂਪ ਹੈ, ਅਨੂਪ ਹੈ, ਅਲੇਖ ਹੈ, ਅਭੇਖ ਹੈ। ਤੇਰਾ ਕੋਈ ਰੂਪ ਨਹੀਂ, ਕੋਈ ਰੂਪ ਨਹੀਂ। ਸਾਰਾ ਆਕਾਰ ਨਿਰਾਕਾਰ ਤੋਂ ਜਨਮ ਲੈ, ਸਾਰਾ ਰੂਪ ਅਰੂਪ ਤੋਂ ਜਨਮ ਲੈਂਦਾ, ਸਾਰਾ ਸੁਹੱਪਣ, ਸਾਰੀ ਅਨੂਪਤਾ ਉਸ ਤੋਂ ਆਉਂਦੀ ਏ ਜਿਸ ਦਾ ਕੋਈ ਚੱਕਰ ਚਿੰਨ੍ਹ ਨਹੀਂ। ਅਰੂਪ ਹੈ, ਅਨੂਪ ਹੈ, ਅਲੇਖ ਹੈ, ਅਭੇਖ ਹੈ, ਜਿਹਨੂੰ ਲੇਖਣੀ ਚ ਨਹੀਂ ਲਿਆ ਸਕਦੇ ਔਰ ਜਿਹਦਾ ਕੋਈ ਚਿੱਤਰ ਨਹੀਂ ਬਣਾ ਸਕਦੇ। ਅਗਰ ਚਿੱਤਰ ਬਣਾ ਸਕਦੇ ਹਾਂ ਤਾਂ ਉਹ ਅਲੇਖ ਨਹੀਂ ਹੈ, ਲਿਖਿਆ ਗਿਆ, ਤਸਵੀਰ ਬਣ ਗਈ। ਅਲੇਖ ਹੈ, ਲੇਖਣੀ ਚ ਨਹੀਂ ਆਉਂਦਾ, ਕਲਮ ਦੇ ਚ ਨਹੀਂ ਆਉਂਦਾ। ਚਾਹੇ ਉਹ ਕਲਮ ਚਿੱਤਰ ਬਣਾਵੇ ਤੇ ਚਾਹੇ ਉਹ ਕਲਮ ਕੁਝ ਹਰਫ ਲਿਖੇ, ਅਲਫਾਜ਼ ਲਿਖੇ, ਨਾ ਉਹ ਲੇਖਣੀ ਚ ਆਉਂਦਾ, ਨਾ ਚਿੱਤਰਾਵਲੀ ਚ ਆਉਂਦਾ। ਅਲੇਖ ਹੈ, ਅਭੇਖ ਹੈ, ਕੋਈ ਭੇਖ ਨਹੀਂ ਉਸ। ਨਿਰਗੁਣ ਰੂਪ ਦੇ ਚ ਉਸਦਾ ਕੋਈ ਭੇਖ ਨਹੀਂ, ਨਿਰਗੁਣ ਰੂਪ ਦੇ ਚ ਉਸਦਾ ਕੋਈ ਰੂਪ ਨਹੀਂ। ਪਰ ਇਸ ਛੰਦ ਦੇ ਚੋਂ ਜੋ ਮੈਂ ਦੋ ਸਿਧਾਂਤਿਕ ਨੁਕਤੇ ਲੈਣ ਲੱਗਾ, ਉਹ ਨੇ ਇਹ: ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅਜਾ ਹੈ। ਇੱਕ। ਦੂਸਰਾ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਛੰਦ ਇਸ ਤੇ ਸਮਾਪਤ ਹੋ ਜਾਂਦਾ।
ਔਰ ਮੈਂ ਸ਼ੁਰੂ ਵੀ ਇਸ ਵਾਸਤੇ ਕੀਤਾ, ਜਿਹੜੇ ਨਹੀਂ ਪੜ੍ਹਦੇ ਜਾਪ ਸਾਹਿਬ, ਉਹਨਾਂ ਦੇ ਅੰਦਰ ਕੋਈ ਪੜ੍ਹਨ ਦਾ ਸ਼ੌਕ ਪੈਦਾ ਹੋ ਜਾਏ ਤੇ ਪੜ੍ਹਦਿਆਂ ਪੜ੍ਹਦਿਆਂ ਜਪਣ ਦਾ ਸ਼ੌਕ ਪੈਦਾ ਹੋ ਜਾਏ। ਪਹਿਲੇ ਤੇ ਪੜ੍ਹਨਾ ਹੀ ਹੈ ਨਾ। ਗਾਵੋ ਪੜੋ ਸੁਣੋ ਤੁਮ ਭਾਈ, ਗੁਰ ਪੂਰੇ ਤੋ ਰਾਖੀ। ਪਹਿਲੇ ਤੇ ਗਾਵਣਾ ਹੈ, ਪੜ੍ਹਨਾ ਹੈ, ਤਾਂ ਕਿ ਇੱਕ ਦਿਨ ਜਪਣ ਦਾ ਢੰਗ ਆ ਜਾਏ। ਤੇ ਜਪਣਾ ਕੀ ਇਹ ਖੁਲਾਸਾ ਬਾਅਦ ਵਿੱਚ। ਜਪਣ ਦਾ ਢੰਗ ਕੀ ਇਹ ਗੱਲ ਫਿਰ ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਇਸ ਛੰਦ ਦਾ ਮੱਧ ਰੂਪ ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅੱਜਾ ਹੈ। ਅਖਰੀ ਅਰਥ ਮੈਂ ਰੱਖਦੇ ਹਾਂ, ਤੂੰ ਅੱਲਾਹ ਹੈ, ਤੂੰ ਧੁਨ ਦੇ ਰੂਪ ਦੇ ਸ਼ਬਦਾਵਲੀ ਦੇ ਰੂਪ ਵਿੱਚ ਅੱਲਾਹ ਹੈ। ਉਹ ਧੁਨ ਦੇ ਰੂਪ ਦੇ ਵਿੱਚ ਕੀ ਹੈ? ਪਰਮਾਤਮਾ ਕੀ ਹੈ? ਪ੍ਰਕਾਸ਼ ਪਰਮਾਤਮਾ ਕੀ ਹੈ? ਸ਼ਬਦ ਪਰਮਾਤਮਾ ਕੀ ਹੈ? ਪਦਾਰਥ ਪਰਮਾਤਮਾ ਦੇ ਇੰਜ ਕਹਿ ਲਓ ਵਿਆਖਿਆ ਕਰੀਏ ਤੇ ਫਿਰ ਇਹ ਤਿੰਨ ਰੂਪ ਬਣਦੇ ਨੇ। ਉਹ ਪਦਾਰਥ ਦੇ ਰੂਪ ਦੇ ਸੰਸਾਰ ਹੈ, ਉਹ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਉਹ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ। ਇੰਜ ਆਪ ਸਾਰੇ ਸਿਆਣੇ ਬੈਠੇ, ਪਰਮਾਤਮਾ ਦੇ ਅਖਰੀ ਅਰਥ ਨੇ ਪਰਮ ਚਾਨਣ। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਉਹ ਪਦਾਰਥ ਦੇ ਰੂਪ ਵਿੱਚ ਸੰਸਾਰ ਹੈ। ਨਿੰਦੋ ਨਾਹੀ ਕਾਹੂ ਬਾਤੇ, ਏਕ ਖਸਮ ਕਾ ਕੀਆ। ਸੰਸਾਰ ਦੀ ਨਿੰਦਾ, ਪਰਮਾਤਮਾ ਦੀ ਨਿੰਦਾ, ਗੁਰੂ ਦੀ ਨਿੰਦਾ, ਪਰਮਾਤਮਾ ਦੀ ਨਿੰਦਾ, ਪਰਮਾਤਮਾ ਦੀ ਨਿੰਦਾ, ਪਰਮਾਤਮਾ ਦੀ ਨਿੰਦਾ ਹੈ ਹੀ। ਨਿੰਦੋ ਨਾਹੀ ਕਾਹੂ ਬਾਤੇ, ਏਕ ਖਸਮ ਕਾ ਕੀਆ। ਸੰਸਾਰ ਵੇਖਣ ਦਾ ਵਿਸ਼ਾ ਹੈ, ਗੁਰੂ ਸੁਣਨ ਦਾ ਵਿਸ਼ਾ ਹੈ, ਪਰਮਾਤਮਾ ਸਮਝਣ ਦਾ ਵਿਸ਼ਾ। ਇਸ ਨੂੰ ਇਸ ਤਰ੍ਹਾਂ ਲੈਣਾ। ਵੇਖਣ ਦਾ ਵਿਸ਼ਾ ਕੀ ਹੈ? ਪਦਾਰਥ, ਸੰਸਾਰ। ਸੁਣਨ ਦਾ ਵਿਸ਼ਾ ਕੀ ਹੈ? ਗੁਰੂ, ਸ਼ਬਦ। ਤੇ ਸਮਝਣ ਦਾ ਵਿਸ਼ਾ ਕੀ ਹੈ? ਪਰਮਾਤਮਾ। ਸਮਝ ਨਹੀਂ ਤਾਂ ਪਰਮਾਤਮਾ ਨਹੀਂ, ਸੁਣਨਾ ਨਹੀਂ ਤਾਂ ਗੁਰੂ ਨਹੀਂ, ਅੱਖਾਂ ਨਹੀਂ ਤਾਂ ਸੰਸਾਰ, ਦੇਖਣਾ ਨਹੀਂ ਤਾਂ ਸੰਸਾਰ ਨਹੀਂ। ਆਮ ਹੀ ਕਹਿੰਦੇ ਨੇ ਅੱਖਾਂ ਗਈਆਂ ਤੇ ਸੰਸਾਰ ਗਿਆ। ਪਰ ਇਹ ਤਿੰਨੇ ਹੀ ਰੂਪ ਉਸੇ ਦੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਉਹੀ ਪਦਾਰਥਾਂ ਦੇ ਰੂਪ ਵਿੱਚ ਸੰਸਾਰ।
ਕਿਧਰੇ ਪਰਮਾਤਮਾ ਅੱਖਾਂ ਦਾ ਵਿਸ਼ਾ ਹੈ, ਫਿਰ ਕਿਧਰੇ ਉਹ ਕੰਨਾਂ ਦਾ ਵਿਸ਼ਾ ਹੈ, ਕਿਧਰੇ ਉਹ ਸਮਝਣ ਦਾ ਵਿਸ਼ਾ। ਸਮਝ ਦੇ ਚ ਨਹੀਂ ਆਇਆ ਤਾਂ ਪਰਮਾਤਮਾ ਨਹੀਂ, ਸੁਣਨ ਦੀ ਰੁਚੀ ਨਹੀਂ ਪੈਦਾ ਹੋਈ ਤਾਂ ਗੁਰੂ ਨਹੀਂ, ਵੇਖਣਾ ਨਹੀਂ ਆਇਆ ਤਾਂ ਸੰਸਾਰ ਕੋਈ ਨਹੀਂ, ਜਗਤ ਕੋਈ ਨਹੀਂ, ਹੈ ਹੀ ਨਹੀਂ। ਜਨਮ ਤੋਂ ਨੇਤਰਹੀਣ ਮਨੁੱਖ, ਜੰਮਦਿਆਂ ਹੀ ਜਿਸ ਦੀ ਅੱਖਾਂ ਕੋਈ ਨਹੀਂ, ਤੁਸੀਂ ਮੰਨ ਲਓਗੇ ਉਹਦੀ ਦੁਨੀਆ ਸੰਸਾਰ ਹੈ? ਨਹੀਂ ਹੈ। ਇੱਕ ਹੋਰ ਵੀ ਮੈਂ ਅਰਜ਼ ਕਰਦੇ ਹਾਂ, ਉਹਦੀ ਦੁਨੀਆ 'ਚ ਤੇ ਅੰਧੇਰਾ ਵੀ ਨਹੀਂ ਹੈ। ਅੰਧੇਰੇ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ, ਅੰਧੇ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ। ਇਸ ਚੱਕਰ 'ਚ ਨਾ ਪੈਣਾ ਕਿ ਅੰਧੇ ਨੂੰ ਅੰਧੇਰਾ ਦਿਖਾਈ ਦਿੰਦਾ। ਦਾਸ ਦੇ ਨਾਲ ਇੰਡੀਆ ਦੇ ਇੱਕ ਦੋ ਸੱਜਣ ਐਸੇ ਵੀ ਚੱਲਦੇ ਨੇ, ਨੇਤਰਹੀਣ ਨੇ, ਨੇਤਰਹੀਣ ਕਾਫੀ ਲੰਬੇ ਸਮੇਂ ਤੋਂ ਚੱਲ ਰਹੇ ਨੇ ਦਾਸ ਦੇ ਨਾਲ। ਇੱਕ ਤੇ ਕਵੀ ਹੈ ਬਹੁਤ ਅੱਛਾ, ਲੇਕਿਨ ਇੱਕ ਦਿਨ ਮੈਂ ਸੁਭਾਵਕ ਪੁੱਛ ਲਿਆ ਆਪਣਾ ਗਿਆਨ ਵਧਾਉਣ ਵਾਸਤੇ, ਆਪਣੀ ਸਮਝ ਵਧਾਉਣ ਵਾਸਤੇ। ਮੈਂ ਕਿਹਾ ਮਿੱਤਰਾ ਗੱਲ ਹੈ, ਮੈਂ ਦਿਲ ਦੁਖਾਵੀ ਗੱਲ ਨਹੀਂ ਕਰ ਰਿਹਾ, ਵਾਕਈ ਤੈਨੂੰ ਅੰਧੇਰਾ ਦਿਖਾਈ ਦਿੰਦਾ? ਕਹਿੰਦੇ ਨਹੀਂ, ਅੰਧੇਰਾ ਕੀ ਆਉਂਦਾ ਮੈਨੂੰ ਨਹੀਂ ਪਤਾ। ਇਸ ਚੱਕਰ 'ਚ ਨਾ ਪੈਣਾ ਕਿ ਅੰਧੇ ਦੀ ਦੁਨੀਆ 'ਚ ਅੰਧੇਰਾ ਹੈ। ਅੰਧੇ ਦੀ ਦੁਨੀਆ 'ਚ ਇੰਜ ਕਹਿ ਲਓ ਕੁਛ ਵੀ ਨਹੀਂ ਹੈ, ਸੰਸਾਰ ਹੈ ਨਹੀਂ। ਅੰਧੇਰਾ ਵੀ ਤੇ ਸੰਸਾਰ ਦਾ ਹੀ ਰੂਪ ਹੈ, ਰੋਸ਼ਨੀ ਸੰਸਾਰ ਦਾ ਰੂਪ ਹੈ, ਅੰਧੇਰਾ ਵੀ ਤੇ ਜਗਤ ਦਾ ਰੂਪ ਹੈ। ਅਗਰ ਅੰਧੇਰਾ ਦਿਖਾਈ ਦੇ ਸਕਦਾ ਹੈ, ਐਸੇ ਮਨੁੱਖ ਨੂੰ ਰੋਸ਼ਨੀ ਦਿਖਾਈ ਦੇ ਸਕਦੀ ਹੈ, ਜ਼ਰੂਰ ਦਿਖਾਈ ਦੇ ਸਕਦੀ। ਅੰਧੇ ਨੂੰ ਕਿੱਥੇ ਅੰਧੇਰਾ ਦਿਖਾਈ ਦਿੰਦਾ? ਜਿਹੜਾ ਆਖੇ ਮੈਨੂੰ ਅੰਧੇਰਾ ਦਿਖਾਈ ਦੇ ਰਿਹਾ ਹੈ, ਉਹ ਅੰਧਾ ਹੈ ਹੀ ਨਹੀਂ, ਉਹਨੂੰ ਰੋਸ਼ਨੀ ਵੀ ਦਿਖਾਈ ਦੇ ਸਕਦੀ। ਆਖਿਰ ਅੰਧੇਰੇ ਨੂੰ ਦੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਤੋ ਮੈਂ ਅਰਜ਼ ਕਰਾਂ, ਅੰਧੇ ਦੀ ਦੁਨੀਆ 'ਚ ਕੁਛ ਵੀ ਨਹੀਂ, ਕੁਛ ਵੀ ਨਹੀਂ। ਅੰਧੇ ਦੀ ਦੁਨੀਆ 'ਚ ਸੰਸਾਰ ਨਹੀਂ ਹੈ, ਵੇਖ ਨਹੀਂ ਸਕਦਾ। ਸੁਣਨ ਦੀ ਰੁਚੀ ਨਹੀਂ ਹੈ ਤਾਂ ਗੁਰੂ ਨਹੀਂ ਹੈ, ਹੈ ਹੀ ਨਹੀਂ। ਸਮਝਣ ਦਾ ਸਾਹਸ ਨਹੀਂ ਹੈ ਤਾਂ ਪਰਮਾਤਮਾ ਨਹੀਂ ਹੈ, ਨਹੀਂ। ਇੰਜ ਕਹਿ। ਇਸ ਵਾਸਤੇ ਮੈਂ ਅਰਜ਼ ਕਰਦੇ ਹਾਂ, ਸਮਝਣ ਦਾ ਵਿਸ਼ਾ ਹੈ ਪਰਮਾਤਮਾ, ਸੁਣਨ ਦਾ ਵਿਸ਼ਾ ਹੈ ਗੁਰੂ, ਵੇਖਣ ਦਾ ਵਿਸ਼ਾ ਹੈ ਸੰਸਾਰ। ਕੁਛ ਕਹਿੰਦੇ ਨੇ ਨਹੀਂ ਦੇਖਿਆ ਸੰਸਾਰ ਤੋਂ ਚਲੋ ਨਾ ਸਹੀ। ਘਾਟ ਉਦੋਂ ਸ਼ੁਰੂ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਰੁਕਾਵਟਾਂ ਉਦੋਂ ਖੜੀਆਂ ਹੁੰਦੀਆਂ ਨੇ ਜਦ ਗੁਰੂ ਨੂੰ ਸੁਣਿਆ ਨਹੀਂ ਤੇ ਪਰਮਾਤਮਾ ਨੂੰ ਸਮਝਿਆ। ਇਹ ਘਾਟ ਬਹੁਤ ਵੱਡੀ। ਨਹੀਂ ਦੇਖਿਆ ਸੰਸਾਰ ਤੇ ਨਾ ਸਹੀ। ਇੱਕ ਸੂਰਦਾਸ ਭਗਤ ਹੋਇਆ ਜਿਹਦੀ ਰਚਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਵੀ ਹੈ।
ਸਾਰੰਗ ਰਾਗ ਦੇ ਭਾਵੇਂ ਇੱਕੋ ਹੀ ਪੰਕਤੀ ਹੈ, ਅੰਧਾ ਸੀ, ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਹੋਇਆ, ਨਿਰੰਕਾਰ ਨੂੰ ਸਮਝਣ ਦੇ ਸਫਲ ਹੋ ਗਿਆ। ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ, ਸਰੀਰ ਦੇ ਅੱਖਾਂ ਹੀ ਨਹੀਂ ਸਨ, ਪਰ ਗੁਰੂ ਨੂੰ ਸੁਣਨ ਦੇ ਸਫਲ ਹੋ ਗਿਆ। ਗੁਰੂ ਅਰਜਨ ਦੇਵ ਜੀ ਨੂੰ ਸੁਣ ਕੇ ਨਿਹਾਲ ਨਿਹਾਲ ਹੋ ਗਿਆ, ਬਾਗ ਬਾਗ ਹੋ ਗਿਆ, ਪਰਮਾਤਮਾ ਨੂੰ ਸਮਝਣ ਦੇ ਸਮਰੱਥ ਹੋ ਗਿਆ। ਔਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਹਿੰਦੀ ਦੁਨੀਆ ਤੱਕ ਇਸ ਨੂੰ ਅਮਰ ਕਰ ਦਿੱਤਾ। ਇਸ ਦੀ ਪੰਕਤੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਦਰਜ ਹੈ। ਛਾਡ ਮਨ ਹਰ ਬੇਮੁਖਨ ਕੋ ਸੰਗ, ਇਹ ਪੰਕਤੀ ਭਗਤ ਸੂਰਦਾਸ ਦੀ ਹੈ। ਇਸ ਪ੍ਰਸੰਗ ਨੂੰ, ਇਸ ਇਤਿਹਾਸ ਨੂੰ ਇਸ ਵਕਤ ਤੁਹਾਡੇ ਸਾਹਮਣੇ ਰੱਖਣ ਦਾ ਮੇਰਾ ਮੁੱਦਾ ਨਹੀਂ ਹੈ। ਪਰਮਾਤਮਾ ਦੇ ਤਿੰਨ ਰੂਪ ਨੇ। ਉਹ ਅਸਥੂਲ ਰੂਪ ਦੇ ਸੰਸਾਰ ਹੈ, ਉਹ ਸੂਖਸ਼ਮ ਰੂਪ ਦੇ ਵਿੱਚ ਗੁਰੂ ਹੈ, ਉਹ ਅਤੀ ਸੂਖਸ਼ਮ ਰੂਪ ਦੇ ਵਿੱਚ ਪਰਮਾਤਮਾ ਹੈ। ਉਸ ਨੂੰ ਇਸ ਤਰ੍ਹਾਂ ਸਮਝੋ, ਉਹ ਆਕਾਰ ਦੇ ਰੂਪ ਦੇ ਸੰਸਾਰ ਹੈ, ਉਹ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹ ਗਿਆਨ ਦੇ ਰੂਪ ਦੇ ਵਿੱਚ ਭਗਵਾਨ ਹੈ, ਪਰਮਾਤਮਾ, ਈਸ਼ਵਰ, ਪ੍ਰਕਾਸ਼ ਦੇ ਰੂਪ। ਸਮਝ ਨਹੀਂ ਤਾਂ ਪਰਮਾਤਮਾ ਨਹੀਂ ਹੈ, ਸਰੋਤ ਨਹੀਂ ਤਾਂ ਗੁਰੂ ਨਹੀਂ ਹੈ। ਸਰੋਤ, ਸੁਰਤ, ਆਪ ਦੀ ਗਿਆਤ ਲਈ ਅਰਜ਼ ਕਰਾਂ, ਸੁਰਤ ਸ਼ਬਦ ਦੇ ਤਿੰਨ ਅਰਥ ਬਣਦੇ ਨੇ ਸ਼ਬਦ ਦੀ ਚਾਲ ਦੇ ਮੁਤਾਬਕ। ਇਹ ਮਨੁੱਖ ਬਹੁਤ ਗਹਿਰਾ ਸਰੋਤਾ ਹੈ, ਸੁਰਤ ਦੇ ਚ ਹੈ, ਸੁਣ ਰਿਹਾ ਹੈ। ਸੁਰਤ ਦਾ ਮਤਲਬ ਸੁਣਨਾ, ਸੁਰਤ ਦਾ ਮਤਲਬ ਸੁਣਨਾ, ਸੁਰਤ ਦਾ ਮਤਲਬ ਸਮਝਣਾ ਔਰ ਸੁਰਤ ਦਾ ਮਤਲਬ ਜੁੜਨਾ। ਸ਼ਬਦ ਇੱਕੋ ਹੀ ਹੈ, ਅਰਥ ਤਿੰਨ ਹੈ। ਇਹ ਤੇ ਸੁਰਤ ਦੇ ਚ ਹੈ, ਸੁਣ ਰਿਹਾ ਹੈ, ਇਹਨੂੰ ਸੁਰਤ ਆ ਗਈ ਹੈ, ਸਮਝ ਆ ਗਈ ਹੈ, ਇਹਦੀ ਸੁਰਤ ਜੁੜ ਗਈ ਹੈ, ਇਹਦਾ ਧਿਆਨ ਜੁੜ ਗਿਆ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ, ਸ਼ਬਦ ਇੱਕੋ ਹੀ ਹੈ। ਸੁਰਤ ਜੋ ਸਰੋਤਾ ਨਹੀਂ, ਸੁਣ ਨਹੀਂ ਰਿਹਾ ਤੇ ਸਮਝ ਕਿੱਥੇ, ਫਿਰ ਸਮਝ ਕਿੱਥੇ? ਇਹ ਸੁਰਤ ਦੇ ਚ ਹੈ, ਸੁਣ ਰਿਹਾ ਹੈ, ਇਹਨੂੰ ਸੁਰਤ ਆ ਗਈ ਹੈ, ਸਮਝ ਆ ਗਈ ਹੈ, ਇਹਦੀ ਸੁਰਤ ਜੁੜ ਗਈ ਹੈ, ਇਹਦਾ ਧਿਆਨ ਜੁੜ ਗਿਆ, ਇਹ ਲੀਨ ਹੋ ਗਿਆ, ਇਹ ਪ੍ਰਮਾਤਮਾ ਦਾ ਰੂਪ, ਇਹਦੇ ਚ ਅਨੁਭਵ ਪੈਦਾ ਹੋ ਗਿਆ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ।
ਤੋ ਜਿੱਥੇ ਸੁਣਨਾ ਹੀ ਕੋਈ ਨਹੀਂ, ਉੱਥੇ ਸਮਝਣਾ ਕਿੱਥੇ? ਜਿੱਥੇ ਸਮਝਣਾ ਹੀ ਕੋਈ ਨਹੀਂ, ਉੱਥੇ ਉਸ ਦਾ ਰੂਪ ਹੋਣਾ ਕਿੱਥੇ ਹੋ ਸਕਦਾ ਹੈ? ਲੀਨਤਾ ਕਿੱਥੇ ਹੋ ਸਕਦੀ? ਤੋ ਗੁਰੂ ਸੁਣਨ ਦਾ ਵਿਸ਼ਾ ਹੈ ਤੇ ਪਰਮਾਤਮਾ ਜੁੜਨ ਦਾ ਵਿਸ਼ਾ ਹੈ, ਪਰਮਾਤਮਾ ਆਉਣ ਦਾ ਵਿਸ਼ਾ ਹੈ। ਅਗਰ ਕੋਈ ਸੁਣ ਨਹੀਂ ਸਕੇਗਾ ਤਾਂ ਜੁੜੇਗਾ ਕੀ? ਖਾਕ ਕਿਸ ਤਰ੍ਹਾਂ ਜੁੜੇ? ਨਹੀਂ ਕੁਝ ਵਿਖਾਈ ਦੇਂਦਾ ਤੇ ਨਾ ਸਹੀ, ਗੁਰੂ ਵੇਖਣ ਦਾ ਵਿਸ਼ਾ ਹੀ ਨਹੀਂ ਹੈ। ਨਹੀਂ ਕੁਝ ਵਿਖਾਈ ਦੇਂਦਾ ਤੇ ਨਾ ਸਹੀ, ਪਰਮਾਤਮਾ ਵੇਖਣ ਦਾ ਵਿਸ਼ਾ ਹੀ ਨਹੀਂ ਹੈ। ਪਰ ਜੇ ਸੁਣਨਾ ਹੀ ਨਹੀਂ ਹੈ ਤੇ ਸਮਝਣਾ ਹੀ ਨਹੀਂ ਹੈ ਤਾਂ ਗੁਰੂ ਵੀ ਕੋਈ ਨਹੀਂ, ਪਰਮਾਤਮਾ ਵੀ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੋ ਸ਼ਬਦ ਹੋਰ ਵੀ ਬਰਦਾਸ਼ਤ ਕਰ ਲੈਣਾ, ਮੈਂ ਪਹਿਲੇ ਵੀ ਅਰਜ਼ ਕਰ ਚੁੱਕਾ, ਮੈਨੂੰ ਇਤਨਾ ਤੇ ਹੁਣ ਨਹੀਂ ਪਤਾ ਆਪ ਦਾ ਹਾਜ਼ਮਾ ਕਿਤਨਾ ਕੁ ਹੈ। ਅਗਰ ਇੱਕ ਹਜ਼ਾਰ ਸਤਸੰਗੀਆਂ ਦਾ ਇਕੱਠ ਹੋਵੇ ਤਾਂ ਜਿੱਥੇ ਮੇਰਾ ਅੰਦਾਜ਼ਾ ਹੈ ਦਸ ਸਰੋਤਿਆਂ ਤੋਂ ਜ਼ਿਆਦਾ ਨਹੀਂ ਹੋ ਸਕਦਾ। ਦਸ, ਸਿਰਫ ਦਸ, ਇੱਕ ਹਜ਼ਾਰ। ਉਹ ਜਿਹੜੇ ਦਸ ਸਰੋਤੇ ਨੇ, ਫਿਰ ਉਹ ਇੱਕ ਹਜ਼ਾਰ ਇਕੱਠੇ ਕਰੀਏ, ਉਹਨਾਂ 'ਚ ਕੋਈ ਇੱਕ ਹੋਵੇਗਾ ਜਿਹਨੂੰ ਸਮਝ ਆ ਗਈ। ਗਿਣਤੀ ਕੋਈ ਬਹੁਤ ਜ਼ਿਆਦਾ ਨਹੀਂ। ਜਿਉਂ-ਜਿਉਂ ਉੱਪਰ ਜਾਓਗੇ ਨਾ, ਜਗ੍ਹਾ ਥੋੜ੍ਹੀ ਹੁੰਦੀ ਜਾ ਰਹੀ। ਜ਼ਮੀਨ ਤੇ ਜਗ੍ਹਾ ਬੜੀ ਹੈ, ਪਰ ਜਿਉਂ-ਜਿਉਂ ਪਹਾੜ ਤੇ ਚੜ੍ਹੋ ਤੇ ਸ਼ਿਖਰ ਤੇ ਪਹੁੰਚੋ, ਜਗ੍ਹਾ ਘਟਦੀ ਜਾ ਰਹੀ। ਉੱਚੇ ਮਨੁੱਖ ਹਮੇਸ਼ਾ ਹੀ ਥੋੜ੍ਹੇ ਨੇ, ਜਿਨ੍ਹਾਂ ਦੀ ਸੁਰਤ ਉੱਪਰ ਉੱਠ ਗਈ ਹੈ, ਜਿਨ੍ਹਾਂ ਦੀ ਸੁਰਤ ਜੁੜ ਗਈ ਹੈ ਤੇ ਜਿਨ੍ਹਾਂ ਨੂੰ ਸੁਰਤ ਆ ਗਈ ਹੈ, ਇਹਨਾਂ ਦੀ ਤਾਦਾਦ ਕੋਈ ਬਹੁਤ ਜ਼ਿਆਦਾ ਨਹੀਂ ਹੈ। ਮੈਨੂੰ ਤੇ ਮਹਾਤਮਾ ਬੁੱਧ ਦਾ ਇੱਕ ਸੂਤਰ ਚੇਤੇ ਆ ਰਿਹਾ। ਉਹਨੇ ਆਪਣੇ ਚਚੇਰੇ ਭਰਾ ਆਨੰਦ ਸੁਆਮੀ ਨੂੰ, ਉਹਦਾ ਚੇਲਾ ਬਣ ਗਿਆ ਸੀ, ਭਾਵੇਂ ਵੱਡਾ ਭਰਾ ਸੀ, ਚਚੇਰਾ ਭਰਾ ਸੀ, ਪਰ ਉਮਰ ਦੇ 'ਚ ਵੀ ਵੱਡਾ ਸੀ, ਪਰ ਸ਼ਿਸ਼ ਬਣ ਗਿਆ ਸੀ, ਸ਼ਾਗਿਰਦ ਬਣ ਗਿਆ ਸੀ। ਉਸ ਦੇ ਇੱਕ ਪ੍ਰਸ਼ਨ ਦੇ ਉੱਤਰ ਦੇ ਵਿੱਚ ਮਹਾਤਮਾ ਬੁੱਧ ਕਹਿੰਦੇ ਨੇ, ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ। ਸੂਤਰ ਬਹੁਤ ਵੱਡੇ ਵਿਸਥਾਰਤ ਗੱਲ ਨੂੰ ਕਿਧਰੇ ਇੱਕ ਲਾਈਨ ਦੇ ਵਿੱਚ ਕਹਿ ਦੇਣਾ, ਉਹਨੂੰ ਕਹਿੰਦੇ ਨੇ ਸੂਤਰ। ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ, ਕੋਈ ਭੀੜ ਨਹੀਂ ਆਉਂਦੀ। ਕੱਲ੍ਹ ਹੀ ਮੈਨੂੰ ਕੋਈ ਕਹਿ ਰਿਹਾ ਸੀ, ਮਰੀ ਡਾਇਨਾ, ਲੱਖਾਂ ਦੀ ਭੀੜ ਇਕੱਠੀ ਹੋ ਗਈ, ਲੱਖਾਂ ਦੀ। ਤਾਂ ਮੈਂ ਕਿਹਾ ਜਿਹੋ ਜਿਹੀਆਂ ਦੀ ਡਾਇਨਾ ਹੋ ਗਈ, ਉਸ ਤੋਂ ਕੋਈ ਉੱਚੇ ਥੋੜ੍ਹੀ ਹੋਣਗੇ, ਜਿਹੜੀ ਭੀੜ ਇਕੱਠੀ ਹੋਈ ਉਸ ਤਰ੍ਹਾਂ ਦੀ ਹੋਵੇਗੀ, ਕੋਈ ਖਾਸ ਥੋੜ੍ਹੀ ਹੋ ਸਕਦੀ।
ਇਤੇ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ। ਮੈਂ ਭਾਰਤ ਦੇ ਵਿੱਚ ਦੇਖਦਾ, ਇੱਕ ਫਿਲਮੀ ਐਕਟਰ ਕਿਧਰੇ ਆ ਜਾਂਦਾ, ਹਜ਼ਾਰਾਂ ਦੀ ਭੀੜ। ਇੱਕ ਰਾਜਨੀਤਿਕ ਬੋਲਣਾ ਚਾਹੁੰਦਾ, ਲੱਖਾਂ ਹੀ ਸੁਣਨ ਵਾਸਤੇ ਆ ਜਾਂਦੇ। ਉਹ ਬੋਲਦਾ ਬਿਲਕੁਲ ਮੂਰਖਤਾ ਦੇ ਨਾਲ ਭਰੀਆਂ ਹੋਈਆਂ ਗੱਲਾਂ, ਤੇ ਮੂਰਖਤਾ ਦੇ ਨਾਲ ਭਰੀਆਂ ਹੋਈਆਂ ਗੱਲਾਂ ਕੋਈ ਮੂੜ੍ਹ ਹੀ ਸੁਣੇਗਾ, ਹੋਰ ਕੌਣ ਸੁਣੇਗਾ? ਪਰ ਕਿਸੇ ਨੇ ਸੁਣਨਾ। ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ। ਔਰ ਮੈਂ ਅਰਜ਼ ਕਰਾਂ, ਗੁਰਬਾਣੀ ਜੈਸੇ ਜੈਸੇ ਸ਼ਿਖਰ ਤੇ ਲੈ ਜਾਂਦੀ ਹੈ, ਇਸ ਸ਼ਿਖਰ ਦੇ ਤਲ ਤੇ ਮਨੁੱਖ ਲੱਭੋਗੇ ਤਾਂ ਟਾਵਾਂ ਟਾਵਾਂ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਇਸ ਵਕਤ ਮੈਂ ਤੁਹਾਡੇ ਸਾਹਮਣੇ ਇੱਕ ਰੂਪ ਰੱਖਾਂ ਇਸੇ ਛੰਦ ਦਾ ਜੋ ਆਰੰਭ ਹੀ ਇੱਥੋਂ ਆਉਂਦਾ ਹੈ, ਅਰੂਪ ਹੈ, ਅਨੂਪ ਹੈ, ਅਲੇਖ ਹੈ, ਅਭੇਖ ਹੈ, ਜਿਸ ਦੀਆਂ ਮੱਧ ਦੀਆਂ ਪੰਕਤੀਆਂ ਨੇ ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅਜਾ ਹੈ। ਉਂਝ ਤੇ ਇੱਕ ਇੱਕ ਛੰਦ ਮਹਾਨ ਹੈ, ਇੱਕ ਇੱਕ ਛੰਦ ਅਜ਼ੀਮ ਹੈ, ਲੇਕਿਨ ਇਸ ਇੱਕ ਛੰਦ ਨੂੰ ਮੈਂ ਇੰਜ ਚੁਣਿਆ ਜਾਂ ਇੰਜ ਕਹਿ ਲਓ, ਮੈਨੂੰ ਜ਼ਰਾ ਇਸ ਨੂੰ ਬਿਆਨ ਕਰਨਾ ਸੌਖਾ ਲੱਗਦਾ, ਬਾਕੀਆਂ ਨੂੰ ਜ਼ਰਾ ਔਖਾ ਲੱਗਦਾ, ਇੰਜ ਕਹਿ ਲਓ।